ਕਿਸਾਨ ਯੂਨੀਅਨ ਇਕਤਾ ਗੁਰਾਹਾ ਦੇ ਵੱਲੋਂ ਅੱਜ ਇੱਕ ਵੱਡਾ ਕਾਫਲਾ ਰਾਹਤ ਸਮਗਰੀ ਦਾ ਹੜਪੀੜਿਤ ਪਿੰਡਾਂ ਦੇ ਵਿੱਚ ਭੇਜਿਆ ਜਾ ਰਿਹਾ ਸਾਡੇ ਨਾਲ ਜਰਨਲਿਸਟ ਕਤਰ ਨੇ ਜਿਹੜੇ ਜਗਤਾਰ ਸਿੰਘ ਕਾਲਾਚਾੜ੍ਹੋਂ ਮੌਜੂਦ ਨੇ ਜਗਤਾਰ ਜੀ ਕੀ ਕੀ ਸਮਾਨ ਹੈ ਜਿਹੜਾ ਇੱਕ ਵੱਡਾ ਕਾਫਲਾ ਅਸੀਂ ਦੇਖ ਰਿਹਾ ਕਿਲੋਮੀਟਰ ਲੰਬਾ ਤੁਸੀਂ ਲੈ ਕੇ ਜਾ ਰਹੇ ਹੋ ਕਿ ਕੀ ਕੀ ਸਮਾਨ ਜਿਹੜਾ ਇਸ ਕਾਫਲੇ ਚ ਲਿਜਾਇਆ ਜਾਵੇਗਾ ਦੇਖੋ 60-65 ਟਰਾਲੀਆਂ ਦਾ ਕਾਫਲਾ ਹੈਗਾ ਇਹਦੇ ਚ ਅਸੀਂ ਕਣਕ ਲੈ ਕੇ ਜਾ ਰਹੇ ਹਾਂ ਇਹਦੇ ਅਸੀਂ ਬਿਸਤਰੇ ਲੈ ਕੇ ਜਾ ਰਹੇ ਹਾਂ ਇਹਦੇ ਨਵੇਂ ਕੱਪੜੇ ਲੈ ਕੇ ਜਾ ਰਹੇ ਹਾਂ ਇਸ ਕਰਕੇ ਅੱਜ 20 ਤਰੀਕ ਨੂੰ ਜਣੀ ਸਾਡਾ 60-70 ਟਰਾਲੀਆਂ ਦਾ ਕ ਤੇ 22 ਤਰੀਕ ਨੂੰ ਵੀ ਅਸੀਂ ਐਸੀ ਤਰ੍ਹਾਂ ਐਡਾ ਵੱਡਾ ਕਾਫਲਾ ਇੱਕ 22 ਤਰੀਕ ਨੂੰ ਭੇਜਾਂਗੇ ਇੱਕ 24 ਤਰੀਕ ਨੂੰ ਅਸੀਂ ਕੜਕ ਦਾ ਕਾਫਲਾ ਭੇਜਾਂਗੇ ਉਸ ਤੋਂ ਬਾਅਦ ਐਸੀ ਤਰ੍ਹਾਂ ਅਸੀਂ ਤੂੜੀ ਦੇ ਭੁੰਗਾਂ ਦੇ ਕਾਫਲੇ ਜਿਹੜੇ ਉਹ ਭੇਜਾਂਗੇ ਉਸ ਤੋਂ ਬਾਅਦ ਜਣੀ ਅਸੀਂ ਟਰੈਕਟਰ ਨੇ ਜਿਹੜੇ ਅਲੱਗ-ਪਗ 1000 ਟਰੈਕਟਰ ਸੰਗ ਰੂਪ ਦੇ ਵਿੱਚੋਂ ਜਿਹੜੀ ਉੱਥੇ ਗਾਦ ਕੱਢਣ ਵਾਲਾ ਹੈਗਾ ਖੇਤਾਂ ਨੂੰ ਸਾਫ਼ ਕਰਨ ਵਾਲਾ ਹੈਗਾ ਉਹ ਭੇਜਾਂਗੇ ਜਣੀ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਪਿੰਡਾਂ ਚ ਔਰਤਾਂ ਨੇ ਕਿਸਾਨਾਂ ਨੇ ਮਜ਼ਦੂਰਾਂ ਨੇ ਜਿਹੜਾ ਰਾਸ਼ਨ ਇਕੱਠਾ ਕੀਤਾ ਅਸੀਂ ਅੱਜ ਉਧਰ ਰਾਸ਼ਨਾ ਜਿਹੜਾ ਜਾ ਕੇ ਆਵਾਂਗੇ ਬਰਸਰ ਦੇ ਅਜਨਾਲਾ ਦੇ ਵਿੱਚ ਰੁਦਾਫ ਦੇ ਵਿੱਚ ਇਹ ਰਾਸ਼ਨਾ ਅਸੀਂ ਲੈ ਕੇ ਹੁਣ ਕਾਫਲਾ ਜੀ ਤੁਰਨ ਲੱਗਾ ਕਿਸ ਤਰ੍ਹਾਂ ਵੰਡਾ ਜਿਹੜੀ ਇਹਦੀ ਉੱਥੇ ਕੀਤੀ ਜਾਊਗੀ ਜਿਹੜੀ ਰਾਸਾ ਤੁਸੀਂ ਲੈ ਕੇ ਜਾ ਰਹੇ ਹੋਗੇ ਉੱਥੇ ਅਸੀਂ ਬਕਾਇਦਾ ਤੌਰ ਦੇ ਉੱਤੇ ਪਿੰਡਾਂ ਦੀਆਂ ਲਿਸਟਾਂ ਬਣਾਈਆਂ ਨੇ ਪਰਿਵਾਰਾਂ ਦੀਆਂ ਲਿਸਟਾਂ ਬਣਾਈਆਂ ਨੇ ਮੈਂ ਮੈਂਬਰਾਂ ਦੀਆਂ ਲਿਸਟਾਂ ਬਣਾਈਆਂ ਨੇ ਉਹ ਲਿਸਟਾਂ ਯਾਨੀ ਉਹ ਲਿਸਟਾਂ ਦੇ ਹਿਸਾਬ ਨਾਲ ਕੱਲੇ-ਕੱਲੇ ਪਰਿਵਾਰ ਨੂੰ ਅਸੀਂ ਰਾਸ਼ਨ ਪਰਿਵਾਰ ਦੇ ਹਿਸਾਬ ਨਾਲ ਅ ਇਜਿਵੇਂ ਇਕੱਠਾ ਕੀਤਾ ਤੁਸੀਂ ਪਿੰਡਾਂ ਦੇ ਵਿੱਚੋਂ ਰਾਸ਼ਨ ਇਸ ਤੋਂ ਬਾਅਦ ਜਿਵੇਂ ਇਹ ਜਿਹੜੀ ਤੁਸੀਂ ਲੈ ਕੇ ਜਾ ਰਹੇ ਹੋ ਪਹਿਲਾ ਜਿਵੇਂ ਜੱਥਾ ਤੁਸੀਂ ਭੇਜਿਆਗਾ ਇਸ ਤੋਂ ਬਾਅਦ ਕਾਫਲਾ ਕਿਸ ਤਰ੍ਹਾਂ ਜਾਣਗੇ ਵੀ ਜਿਵੇਂ ਤੁਸੀਂ ਦੱਸਿਆ ਸੀ ਕਿ 200 ਟਰਾਲੀ ਕਰੀਬ ਜਿਹੜੀ ਭਾਰਤੀ ਕਿਸਾਨ ਯੂਨੀਅਨ ਇਕੱਠਾ ਗੁਰਾਂ ਹ ਇੱਥੋਂ ਲੈ ਕੇ ਜਾਵੇਗੀ ਉਹ ਕਦੋਂ ਕਦੋਂ ਜਾਣਗੇ ਇਹ ਅੱਜ ਹੈਗਾ ਭਵਾਨੀਗੜ ਬਲਾਕ ਦਿੜਬਾ ਬਲਾਕ ਸੰਗਰੂਰ ਬਲਾਕ ਐਸੇ ਤਰ੍ਹਾਂ ਸਾਡੇ ਦੂਜੇ ਬਲਾਕ ਲਹਿਰਾ ਬਲਾਕ ਰਹਿੰਦਾ ਤਾਂ ਮੂਨਕ ਬਲਾਕ ਰਹਿੰਦਾ ਸਾਡਾ ਸਨਾਮ ਬਲਾਕ ਰਹਿੰਦਾ ਹੈਗਾ ਜਣੀ ਜਿਹੜੇ ਸਾਡੇ ਧੂਰੀ ਬਲਾਕ ਰਹਿੰਦਾ ਉਹ ਬਲਾਕ ਨੇ ਜਿਹੜੇ ਸਾਡੇ ਅਗਲੇ ਸ਼ਿਫਟਾਂ 'ਚ ਜਾਂਦੇ ਰਹਿਣਗੇ ਜ ਤਨ ਸਭ ਟੱਚ ਕੜਕਾ ਜਿਹੜੀ ਭੇਜਾਂਗੇ ਹੂੰ ਤਾਂ ਇਸ ਤੋਂ ਬਾਅਦ ਜਿਵੇਂ ਤੁਸੀਂ ਵੱਡਾ ਕਾਫਲਾ ਹੀ ਲੈ ਕੇ ਜਾ ਰਹੇ ਹੋ ਘਾਰ ਉੱਥੇ ਭਰੀ ਹੋਈ ਹੈ ਵੱਡੇ ਪੱਧਰ ਤੇ ਉਹਨੂੰ ਕਿਵੇਂ ਕੱਢਿਆ ਜਾਵੇਗਾ ਉਹਦੇ ਲਈ ਕੀ ਪ੍ਰਬੰਧ ਕੀਤੇ ਨੇਗੇ ਉਹਦੇ ਬਾਰੇ ਅਸੀਂ 5000 ਟਰੈਕਟਰ ਅਸੀਂ ਬਣਾਇਆ ਸਾਰੇ ਪੰਜਾਬ ਚੋਂ ਸੰਗਰੂਰ ਜ਼ਿਲ੍ਹੇ ਚੋਂ ਅਸੀਂ 1000 ਟਰੈਕਟਰ ਦਾ ਕਾਫਲਾ ਜਿਹੜਾ ਉਹ ਵੀ ਭੇਜਾਂਗੇ ਹੂੰ ਉਹਦੀ ਬਿਉਂਤ ਹੈਗੀ ਸਾਡੀ ਅਗਲੇ ਦਿਨਾਂ ਚ ਕਿਉਂਕਿ ਅਜੇ ਉਹ ਤਾਂ ਚੰਗੀ ਤਰ੍ਹਾਂ ਜਿਹੜਾ ਪਿੰਡਾਂ ਦੇ ਵਿੱਚ ਪਹਿਲਾਂ ਉਹਨਾਂ ਨੂੰ ਖਾਣ ਪੀਣ ਵਾਲਾ ਰਾਸ਼ਨ ਦਾ ਪ੍ਰਬੰਧ ਕਰਕੇ ਜਦੋਂ ਵੀ ਉਹਨਾਂ ਭਰਾਵਾ ਨੂੰ ਟ੍ਰੈਕਟਰਾਂ ਦੀ ਲੋਡ ਹੋ ਅਸੀਂ ਕਹਿ ਕੇ ਆਏ ਉਹਨਾਂ ਨੂੰ ਸਾਡੀਆਂ ਉਹਦੇ ਟੀਮਾਂ ਨੇ ਲਿਸਟਾ ਬਣਾ ਰਹੀਆਂ ਨੇ ਜਦੋਂ ਉਹ ਸਭ ਤੋਂ ਮੰਗਣਗੇ ਟ੍ਰੈਕਟਰ ਅਸੀਂ ਉਹਦੇ ਟ੍ਰੈਕਟਰ ਉਹਨਾਂ ਕੋਲ ਭੇਜਾਂਗੇ ਤੇ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਔਰਤਾਂ ਦੇ ਪਹਿਨਣ ਵਾਲੇ ਸੂਟ ਵੀ ਤੁਸੀਂ ਇੱਥੋਂ ਲੈ ਕੇ ਕਿਉਂਓਗੇ ਉਹ ਕਿਵੇਂ ਆਈਡੀਆ ਕਿਸ ਤਰ੍ਹਾਂ ਮਤਲਬ ਇਕੱਠਾ ਔਰਤਾਂ ਨੇ ਇਕੱਠੇ ਕੀਤੇ ਨੇ ਬਿਲਕੁਲ ਕਿਉਂਕਿ ਉਹਨਾਂ ਦੇ ਕੱਪੜੇ ਲੀੜੇ ਭਿੱਜ ਗਏ ਸ ਜਿਹੜੀ ਆਪਣੇ ਵਿਆਹਾਂ ਦੇ ਵਿੱਚ ਬੜੇ ਸੌਕ ਨਾਲ ਕੱਢੀਆਂ ਨੇ ਉਹ ਨਵੀਆਂ ਚਾਦਰਾਂ ਨੇ ਨਵੀਆਂ ਦਰੀਆਂ ਨੇ ਨਵੀਆਂ ਰਜਾਈਆਂ ਨੇ ਬਹੁਤ ਵਧੀਆ ਲੋਕਾਂ ਨੇ ਪ੍ਰਵਾਹ ਨਹੀਂ ਕੀਤੀ ਹੈਗੀ ਸਾਰੇ ਸੂਟ ਨੇ ਜਿਹੜੇ ਪੂਰੀ ਤਰ੍ਹਾਂ ਟਰਾਲੀਆਂ ਦੇ ਵਿੱਚ ਸੂਟ ਨੇ ਕੱਪੜੇ ਨੇ ਰਜਾਈਆਂ ਨੇ ਬਿਸਤਰੇ ਸਿਆਲੂ ਅਟਨੇ ਤੇ ਗਰਮੀ ਵਾਲੇ ਅਟ ਬਿਸਤਰੇ ਨੇ ਪੂਰੀ ਤਿਆਰੀ ਦੇ ਨਾਲ ਅਸੀਂ ਉਹ ਵੀ ਸਮਾਨ ਜਿਹੜਾ ਉਹਨਾਂ ਲੋਕਾਂ ਨੂੰ ਪਹੁੰਚਾਇਆ ਜਾਵੇ ਬਿਲਕੁਲ ਉਹਨਾਂ ਨੂੰ ਵੰਡ ਕੇ ਆ ਬਿਲਕੁਲ ਭਾਰਤੀ ਕਿਸਾਨ ਜੀ ਦੀ ਏਕਤਾ ਅਗਰਾਹ ਦੇ ਵੱਲੋਂ ਅੱਜ ਵੱਡਾ ਕਾਫਲਾ ਹੈਗਾ ਜਿਹੜਾ ਗੁਰਦੁਆਰਾ ਮਾਸਪੂਣਾ ਸਾਹਿਬ ਤੋਂ ਜਿਹੜਾ ਚਲਾਇਆ ਜਾ ਰਿਹਾ ਹੈਗਾ ਲੰਮਾ ਕਾਫਲਾ ਹੈਗਾ ਜਿਹੜਾ ਅਜੇ ਜਿਹੜਾ ਅੰਮ੍ਰਿਤਸਰ ਦੇ ਜਨਾਲਾ ਦੇ ਵਿੱਚ ਪਹੁੰਚੇਗਾ ਜਿੱਥੇ ਉਸ ਇਲਾਕੇ ਦੇ ਪਿੰਡਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਸਰਵੇ ਕੀਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਉੱਥੇ ਪਹੁੰਚ ਕੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇਹ ਰਾਹਤ ਦਾ ਸਮਾਨ ਹੈਗਾ ਉਹ ਵੰਡਿਆ ਜਾਵੇਗਾ ਭਾਰਤੀ ਕਿਸਾਨ ਯੂਨੀਅਨ ਦੀ ਇਕਤਾ ਉਗਰਾਹਾਂ ਦੇ ਵੱਲੋਂ ਅੱਜ ਇੱਕ ਵੱਡਾ ਕਾਫਲਾ ਰਾਹਤ ਸਮਗਰੀ ਦਾ ਹੜਪੀੜਿਤ ਪਿੰਡਾਂ ਦੇ ਵਿੱਚ ਭੇਜਿਆ ਜਾ ਰਿਹਾ ਸਾਡੇ ਨਾਲ ਜਰਨਲਿਸਟ ਕਤਰ ਨੇ ਜਿਹੜੇ ਜਗਤਾਰ ਸਿੰਘ ਕਾਲਾਚਾੜੂ ਮੌਜੂਦ ਨੇ ਜਗਤਾਰ ਜੀ ਕੀ ਕੀ ਸਮਾਨ ਹੈ ਜਿਹੜਾ ਇੱਕ ਵੱਡਾ ਕਾਫਲਾ ਤੁਸੀਂ ਦੇਖ ਰਹੇ ਹੋ ਕਿਲੋਮੀਟਰ ਲੰਬਾ ਤੁਸੀਂ ਲੈ ਕੇ ਜਾ ਰਹੇ ਹੋ ਕਿ ਕੀ ਕੀ ਸਮਾਨ ਜਿਹੜਾ ਇਸ ਕਾਫਲੇ ਚ ਲਿਜਾਇਆ ਜਾਵੇਗਾ ਦੇਖੋ 60-65 ਟਰਾਲੀਆਂ ਦਾ ਕਾਫਲਾ ਹੈਗਾ ਇਹਦੇ ਵਿੱਚ ਅਸੀਂ ਕਣਕ ਲੈ ਕੇ ਜਾ ਰਹੇ ਹਾਂ ਇਹਦੇ ਅਸੀਂ ਬਿਸਤਰੇ ਲੈ ਕੇ ਜਾ ਰਹੇ ਹਾਂ ਇਹਦੇ ਨਵੇਂ ਕੱਪੜੇ ਲੈ ਕੇ ਜਾ ਰਹੇ ਹਾਂ ਇਸ ਕਰਕੇ ਅੱਜ 20 ਤਰੀਕ ਨੂੰ ਜਣੀ ਸਾਡਾ 60-70 ਟਰਾਲੀਆਂ ਤੇ 22 ਤਰੀਕ ਨੂੰ ਵੀ ਅਸੀਂ ਐਸੀ ਤਰ੍ਹਾਂ ਐਡਾ ਵੱਡਾ ਕਾਫਲਾ ਇੱਕ 22 ਤਰੀਕ ਨੂੰ ਭੇਜਾਂਗੇ ਇੱਕ 24 ਤਰੀਕ ਨੂੰ ਅਸੀਂ ਕੜਕ ਦਾ ਕਾਫਲਾ ਭੇਜਾਂਗੇ ਉਸ ਤੋਂ ਬਾਅਦ ਐਸੀ ਤਰ੍ਹਾਂ ਅਸੀਂ ਤੂੜੀ ਦੇ ਭੁੰਗਾਂ ਦੇ ਕਾਫਲੇ ਜਿਹੜੇ ਉਹ ਭੇਜਾਂਗੇ ਉਸ ਤੋਂ ਬਾਅਦ ਜਣੀ ਅਸੀਂ ਟਰੈਕਟਰ ਨੇ ਜਿਹੜੇ ਅਲੱਗ-ਪਗ 1000 ਟਰੈਕਟਰ ਸੰਗ ਰੂਪ ਦੇ ਵਿੱਚੋਂ ਜਿਹੜੀ ਉੱਥੇ ਗਾਦ ਕੱਢਣ ਵਾਲਾ ਹੈਗਾ ਖੇਤਾਂ ਨੂੰ ਸਾਫ਼ ਕਰਨ ਵਾਲਾ ਹੈਗਾ ਉਹ ਭੇਜਾਂਗੇ ਜਣੀ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਪਿੰਡਾਂ ਚ ਔਰਤਾਂ ਨੇ ਕਿਸਾਨਾਂ ਨੇ ਮਜ਼ਦੂਰਾਂ ਨੇ ਜਿਹੜਾ ਰਾਸ਼ਨ ਇਕੱਠਾ ਕੀਤਾ ਅਸੀਂ ਅੱਜ ਉਧਰ ਰਾਸ਼ਨਾ ਜਿਹੜਾ ਜਾ ਕੇ ਆਵਾਂਗੇ ਬਰਸਰ ਦੇ ਅਜਨਾਲਾ ਦੇ ਵਿੱਚ ਰੁਦਾਫ ਦੇ ਵਿੱਚ ਇਹ ਰਾਸ਼ਨਾ ਅਸੀਂ ਲੈ ਕੇ ਹੁਣ ਕਾਫਲਾ ਜੀ ਤੁਰਨ ਲੱਗਾ ਕਿਸ ਤਰ੍ਹਾਂ ਵੰਡਾ ਜਿਹੜੀ ਇਹਦੀ ਉੱਥੇ ਕੀਤੀ ਜਾਊਗੀ ਜਿਹੜੀ ਰਾਸਾ ਤੁਸੀਂ ਲੈ ਕੇ ਜਾ ਰਹੇ ਹੋਗੇ ਉੱਥੇ ਅਸੀਂ ਬਕਾਇਦਾ ਤੌਰ ਦੇ ਉੱਤੇ ਪਿੰਡਾਂ ਦੀਆਂ ਲਿਸਟਾਂ ਬਣਾਈਆਂ ਨੇ ਪਰਿਵਾਰਾਂ ਦੀਆਂ ਲਿਸਟਾਂ ਬਣਾਈਆਂ ਨੇ ਮੈਂ ਮੈਂਬਰਾਂ ਦੀਆਂ ਲਿਸਟਾਂ ਬਣਾਈਆਂ ਨੇ ਉਹ ਲਿਸਟਾਂ ਯਾਨੀ ਉਹ ਲਿਸਟਾਂ ਦੇ ਹਿਸਾਬ ਨਾਲ ਕੱਲੇ-ਕੱਲੇ ਪਰਿਵਾਰ ਨੂੰ ਅਸੀਂ ਰਾਸ਼ਨ ਪਰਿਵਾਰ ਦੇ ਹਿਸਾਬ ਨਾਲ ਅ ਇਜਿਵੇਂ ਇਕੱਠਾ ਕੀਤਾ ਤੁਸੀਂ ਪਿੰਡਾਂ ਦੇ ਵਿੱਚੋਂ ਰਾਸ਼ਨ ਇਸ ਤੋਂ ਬਾਅਦ ਜਿਵੇਂ ਇਹ ਜਿਹੜੀ ਤੁਸੀਂ ਲੈ ਕੇ ਜਾ ਰਹੇ ਹੋ ਪਹਿਲਾ ਜਿਵੇਂ ਜੱਥਾ ਤੁਸੀਂ ਭੇਜਿਆਗਾ ਇਸ ਤੋਂ ਬਾਅਦ ਕਾਫਲਾ ਕਿਸ ਤਰ੍ਹਾਂ ਜਾਣਗੇ ਵੀ ਜਿਵੇਂ ਤੁਸੀਂ ਦੱਸਿਆ ਸੀ ਕਿ 200 ਟਰਾਲੀ ਕਰੀਬ ਜਿਹੜੀ ਭਾਰਤੀ ਕਿਸਾਨ ਯੂਨੀਅਨ ਇਕੱਠਾ ਗੁਰਾਂ ਹ ਇੱਥੋਂ ਲੈ ਕੇ ਜਾਵੇਗੀ ਉਹ ਕਦੋਂ ਕਦੋਂ ਜਾਣਗੇ ਇਹ ਅੱਜ ਹੈਗਾ ਭਵਾਨੀਗੜ ਬਲਾਕ ਦਿੜਬਾ ਬਲਾਕ ਸੰਗਰੂਰ ਬਲਾਕ ਐਸੇ ਤਰ੍ਹਾਂ ਸਾਡੇ ਦੂਜੇ ਬਲਾਕ ਲਹਿਰਾ ਬਲਾਕ ਰਹਿੰਦਾ ਤਾਂ ਮੂਨਕ ਬਲਾਕ ਰਹਿੰਦਾ ਸਾਡਾ ਸਨਾਮ ਬਲਾਕ ਰਹਿੰਦਾ ਹੈਗਾ ਜਣੀ ਜਿਹੜੇ ਸਾਡੇ ਧੂਰੀ ਬਲਾਕ ਰਹਿੰਦਾ ਉਹ ਬਲਾਕ ਨੇ ਜਿਹੜੇ ਸਾਡੇ ਅਗਲੇ ਸ਼ਿਫਟਾਂ 'ਚ ਜਾਂਦੇ ਰਹਿਣਗੇ ਜ ਤਨ ਸਭ ਟੱਚ ਕੜਕਾ ਜਿਹੜੀ ਭੇਜਾਂਗੇ ਹੂੰ ਤਾਂ ਇਸ ਤੋਂ ਬਾਅਦ ਜਿਵੇਂ ਤੁਸੀਂ ਵੱਡਾ ਕਾਫਲਾ ਇਹ ਲੈ ਕੇ ਜਾ ਰਹੇ ਹੋ ਘਾਰ ਉੱਥੇ ਭਰੀ ਹੋਈ ਹੈ ਵੱਡੇ ਪੱਧਰ ਤੇ ਉਹਨੂੰ ਕਿਵੇਂ ਕੱਢਿਆ ਜਾਵੇਗਾ ਉਹਦੇ ਲਈ ਕੀ ਪ੍ਰਬੰਧ ਕੀਤੇ ਨੇਗੇ ਉਹਦੇ ਬਾਰੇ ਅਸੀਂ 5000 ਟਰੈਕਟਰ ਅਸੀਂ ਬਣਾਇਆ ਸਾਰੇ ਪੰਜਾਬ ਚੋਂ ਸੰਗਰੂਰ ਜ਼ਿਲ੍ਹੇ ਚੋਂ ਅਸੀਂ 1000 ਟਰੈਕਟਰ ਦਾ ਕਾਫਲਾ ਜਿਹੜਾ ਉਹ ਵੀ ਭੇਜਾਂਗੇ ਹੂੰ ਉਹਦੀ ਬਿਉਂਤ ਹੈਗੀ ਸਾਡੀ ਅਗਲੇ ਦਿਨਾਂ ਚ ਕਿਉਂਕਿ ਅਜੇ ਉਹ ਤਾਂ ਚੰਗੀ ਤਰ੍ਹਾਂ ਜਿਹੜਾ ਪਿੰਡਾਂ ਦੇ ਵਿੱਚ ਪਹਿਲਾਂ ਉਹਨਾਂ ਨੂੰ ਖਾਣ ਪੀਣ ਵਾਲਾ ਰਾਸ਼ਨ ਦਾ ਪ੍ਰਬੰਧ ਕਰਕੇ ਜਦੋਂ ਵੀ ਉਹਨਾਂ ਭਰਾਵਾ ਨੂੰ ਟ੍ਰੈਕਟਰਾਂ ਦੀ ਲੋਡ ਹੋ ਅਸੀਂ ਕਹਿ ਕੇ ਆਏ ਉਹਨਾਂ ਨੂੰ ਸਾਡੀਆਂ ਉਹਦੇ ਟੀਮਾਂ ਨੇ ਲਿਸਟਾ ਬਣਾ ਰਹੀਆਂ ਨੇ ਜਦੋਂ ਉਹ ਸਭ ਤੋਂ ਮੰਗਣਗੇ ਟ੍ਰੈਕਟਰ ਅਸੀਂ ਉਹਦੇ ਟ੍ਰੈਕਟਰ ਉਹਨਾਂ ਕੋਲ ਭੇਜਾਂਗੇ ਤੇ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਔਰਤਾਂ ਦੇ ਪਹਿਨਣ ਵਾਲੇ ਸੂਟ ਵੀ ਤੁਸੀਂ ਇੱਥੋਂ ਲੈ ਕੇ ਕਿਉਂ ਆਉਂਗੇ ਉਹ ਕਿਵੇਂ ਆਈਡੀਆ ਕਿਸ ਤਰ੍ਹਾਂ ਮਤਲਬ ਇਕੱਠਾ ਔਰਤਾਂ ਨੇ ਇਕੱਠੇ ਕੀਤੇ ਨੇ ਬਿਲਕੁਲ ਕਿਉਂਕਿ ਉਹਨਾਂ ਦੇ ਕੱਪੜੇ ਲੀੜੇ ਭਿੱਜ ਗ ਜਿਹੜੀਆਂ ਆਪਣੇ ਵਿਆਹਾਂ ਦੇ ਵਿੱਚ ਬੜੇ ਸੌਕ ਨਾਲ ਕੱਢੀਆਂ ਨੇ ਉਹ ਨਵੀਆਂ ਚਾਦਰਾਂ ਨੇ ਨਵੀਆਂ ਦਰੀਆਂ ਨੇ ਨਵੀਆਂ ਰਜਾਈਆਂ ਨੇ ਬਹੁਤ ਵਧੀਆ ਲੋਕਾਂ ਨੇ ਪ੍ਰਵਾਹ ਨਹੀਂ ਕੀਤੀ ਹੈਗੀ ਸਾਰੇ ਸੂਟ ਨੇ ਜਿਹੜੇ ਪੂਰੀ ਤਰ੍ਹਾਂ ਟਰਾਲੀਆਂ ਦੇ ਵਿੱਚ ਸੂਟ ਨੇ ਕੱਪੜੇ ਨੇ ਰਜਾਈਆਂ ਨੇ ਬਿਸਤਰੇ ਸਿਆਲੂ ਅਟਨੇ ਤੇ ਗਰਮੀ ਵਾਲੇ ਅਟ ਬਿਸਤਰੇ ਨੇ ਪੂਰੀ ਤਿਆਰੀ ਦੇ ਨਾਲ ਅਸੀਂ ਉਹ ਵੀ ਸਮਾਨ ਜਿਹੜਾ ਉਹਨਾਂ ਲੋਕਾਂ ਨੂੰ ਪਹੁੰਚਾਇਆ ਜਾਵੇ ਬਿਲਕੁਲ ਉਹਨਾਂ ਨੂੰ ਵੰਡ ਕੇ ਆ ਬਿਲਕੁਲ ਭਾਰਤੀ ਕਿਸਾਨ ਜੀ ਨੇ ਏਕਤਾ ਅਗਰਾਹ ਦੇ ਵੱਲੋਂ ਅੱਜ ਵੱਡਾ ਕਾਫਲਾ ਹੈਗਾ ਜਿਹੜਾ ਗੁਰਦੁਆਰਾ ਮਾਸਪੂਣਾ ਸਾਹਿਬ ਤੋਂ ਜਿਹੜਾ ਚਲਾਇਆ ਜਾ ਰਿਹਾ ਹੈਗਾ ਲੰਮਾ ਕਾਫਲਾ ਹੈਗਾ ਜਿਹੜਾ ਅਜੇ ਜਿਹੜਾ ਅੰਮ੍ਰਿਤਸਰ ਦੇ ਜਨਾਲਾ ਦੇ ਵਿੱਚ ਪਹੁੰਚੇਗਾ ਜਿੱਥੇ ਉਸ ਇਲਾਕੇ ਦੇ ਪਿੰਡਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਸਰਵੇ ਕੀਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਉੱਥੇ ਪਹੁੰਚ ਕੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇਹ ਰਾਹਤ ਦਾ ਸਮਾਨ ਹੈਗਾ ਉਹ ਵੰਡਿਆ ਜਾਵੇਗਾ ਕਿਸਾਨ ਯੂਨੀਅਨ ਇਕਤਾ ਗੁਰਾਹਾ ਦੇ ਵੱਲੋਂ ਅੱਜ ਇੱਕ ਵੱਡਾ ਕਾਫਲਾ ਰਾਹਤ ਸਮਗਰੀ ਦਾ ਹੜਪੀੜਿਤ ਪਿੰਡਾਂ ਦੇ ਵਿੱਚ ਭੇਜਿਆ ਜਾ ਰਿਹਾ ਸਾਡੇ ਨਾਲ ਜਰਨਲਿਸਟ ਕਤਰ ਨੇ ਜਿਹੜੇ ਜਗਤਾਰ ਸਿੰਘ ਕਾਲਾਚਾੜ੍ਹੋਂ ਮੌਜੂਦ ਨੇ ਜਗਤਾਰ ਜੀ ਕੀ ਕੀ ਸਮਾਨ ਹੈ ਜਿਹੜਾ ਇੱਕ ਵੱਡਾ ਕਾਫਲਾ ਅਸੀਂ ਦੇਖ ਰਹੇ ਹਾਂ ਕਿਲੋਮੀਟਰ ਲੰਬਾ ਤੁਸੀਂ ਲੈ ਕੇ ਜਾ ਰਹੇ ਹੋ ਕਿ ਕੀ ਕੀ ਸਮਾਨ ਜਿਹੜਾ ਇਸ ਕਾਫਲੇ ਚ ਲਿਜਾਇਆ ਜਾਵੇਗਾ ਦੇਖੋ 60-65 ਟਰਾਲੀਆਂ ਦਾ ਕਾਫਲਾ ਹੈਗਾ ਇਹਦੇ ਚ ਅਸੀਂ ਕਣਕ ਲੈ ਕੇ ਜਾ ਰਹੇ ਹਾਂ ਇਹਦੇ ਅਸੀਂ ਬਿਸਤਰੇ ਲੈ ਕੇ ਜਾ ਰਹੇ ਹਾਂ ਇਹਦੇ ਨਵੇਂ ਕੱਪੜੇ ਲੈ ਕੇ ਜਾ ਰਹੇ ਹਾਂ ਇਸ ਕਰਕੇ ਅੱਜ 20 ਤਰੀਕ ਨੂੰ ਜਣੀ ਸਾਡਾ 60-70 ਟਰਾਲੀਆਂ ਦਾ ਤੇ 22 ਤਰੀਕ ਨੂੰ ਵੀ ਅਸੀਂ ਐਸੀ ਤਰ੍ਹਾਂ ਐਡਾ ਵੱਡਾ ਕਾਫਲਾ ਇੱਕ 22 ਤਰੀਕ ਨੂੰ ਭੇਜਾਂਗੇ ਇੱਕ 24 ਤਰੀਕ ਨੂੰ ਅਸੀਂ ਕੜਕ ਦਾ ਕਾਫਲਾ ਭੇਜਾਂਗੇ ਉਸ ਤੋਂ ਬਾਅਦ ਐਸੀ ਤਰ੍ਹਾਂ ਅਸੀਂ ਤੂੜੀ ਦੇ ਭੁੰਗਾਂ ਦੇ ਕਾਫਲੇ ਜਿਹੜੇ ਉਹ ਭੇਜਾਂਗੇ ਉਸ ਤੋਂ ਬਾਅਦ ਜਣੀ ਅਸੀਂ ਟਰੈਕਟਰ ਨੇ ਜਿਹੜੇ ਅਲੱਗ-ਪਗ 1000 ਟਰੈਕਟਰ ਸੰਗਰੂਪ ਦੇ ਵਿੱਚੋਂ ਜਿਹੜੀ ਉੱਥੇ ਗਾਦ ਕੱਢਣ ਵਾਲਾ ਹੈਗਾ ਖੇਤਾਂ ਨੂੰ ਸਾਫ਼ ਕਰਨ ਵਾਲਾ ਹੈਗਾ ਉਹ ਭੇਜਾਂਗੇ ਜਣੀ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਪਿੰਡਾਂ ਚ ਔਰਤਾਂ ਨੇ ਕਿਸਾਨਾਂ ਨੇ ਮਜ਼ਦੂਰਾਂ ਨੇ ਜਿਹੜਾ ਰਾਸ਼ਨ ਇਕੱਠਾ ਕੀਤਾ ਅਸੀਂ ਅੱਜ ਉਧਰ ਰਾਸ਼ਨਾ ਜਿਹੜਾ ਜਾ ਕੇ ਆਵਾਂਗੇ ਬਰਸਰ ਦੇ ਅਜਨਾਲਾ ਦੇ ਵਿੱਚ ਰੁਦਾਫ ਦੇ ਵਿੱਚ ਇਹ ਰਾਸ਼ਨਾ ਅਸੀਂ ਲੈ ਕੇ ਹੁਣ ਕਾਫਲਾ ਜੀ ਤੁਰਨ ਲੱਗਾ ਕਿਸ ਤਰ੍ਹਾਂ ਵੰਡਾ ਜਿਹੜੀ ਇਹਦੀ ਉੱਥੇ ਕੀਤੀ ਜਾਊਗੀ ਜਿਹੜੀ ਰਾਸਾ ਤੁਸੀਂ ਲੈ ਕੇ ਜਾ ਰਹੇ ਹੋਗੇ ਉੱਥੇ ਅਸੀਂ ਬਕਾਇਦਾ ਤੌਰ ਦੇ ਉੱਤੇ ਪਿੰਡਾਂ ਦੀਆਂ ਲਿਸਟਾਂ ਬਣਾਈਆਂ ਨੇ ਪਰਿਵਾਰਾਂ ਦੀਆਂ ਲਿਸਟਾਂ ਬਣਾਈਆਂ ਨੇ ਮੈਂ ਮੈਂਬਰਾਂ ਦੀਆਂ ਲਿਸਟਾਂ ਬਣਾਈਆਂ ਨੇ ਉਹ ਲਿਸਟਾਂ ਯਾਨੀ ਉਹ ਲਿਸਟਾਂ ਦੇ ਹਿਸਾਬ ਨਾਲ ਕੱਲੇ-ਕੱਲੇ ਪਰਿਵਾਰ ਨੂੰ ਅਸੀਂ ਰਾਸ਼ਨ ਪਰਿਵਾਰ ਦੇ ਹਿਸਾਬ ਨਾਲ ਅ ਇਜਿਵੇਂ ਇਕੱਠਾ ਕੀਤਾ ਤੁਸੀਂ ਪਿੰਡਾਂ ਦੇ ਵਿੱਚੋਂ ਰਾਸ਼ਨ ਇਸ ਤੋਂ ਬਾਅਦ ਜਿਵੇਂ ਇਹ ਜਿਹੜੀ ਤੁਸੀਂ ਲੈ ਕੇ ਜਾ ਰਹੇ ਹੋ ਪਹਿਲਾ ਜਿਵੇਂ ਜੱਥਾ ਤੁਸੀਂ ਭੇਜਿਆਗਾ ਇਸ ਤੋਂ ਬਾਅਦ ਕਾਫਲਾ ਕਿਸ ਤਰ੍ਹਾਂ ਜਾਣਗੇ ਵੀ ਜਿਵੇਂ ਤੁਸੀਂ ਦੱਸਿਆ ਸੀ ਕਿ 200 ਟਰਾਲੀ ਕਰੀਬ ਜਿਹੜੀ ਭਾਰਤੀ ਕਿਸਾਨ ਯੂਨੀਅਨ ਇਕੱਠਾ ਗੁਰਾਂ ਹ ਇੱਥੋਂ ਲੈ ਕੇ ਜਾਵੇਗੀ ਉਹ ਕਦੋਂ-ਕਦੋਂ ਜਾਣਗੇ ਇਹ ਅੱਜ ਹੈਗਾ ਭਵਾਨੀਗੜ ਬਲਾਕ ਦਿੜਬਾ ਬਲਾਕ ਸੰਗਰੂਰ ਬਲਾਕ ਐਸੇ ਤਰ੍ਹਾਂ ਸਾਡੇ ਦੂਜੇ ਬਲਾਕ ਲਹਿਰਾ ਬਲਾਕ ਰਹਿੰਦਾ ਤਾਂ ਮੂਨਕ ਬਲਾਕ ਰਹਿੰਦਾ ਸਾਡਾ ਸਨਾਮ ਬਲਾਕ ਰਹਿੰਦਾ ਹੈਗਾ ਜਣੀ ਜਿਹੜੇ ਸਾਡੇ ਧੂਰੀ ਬਲਾਕ ਰਹਿੰਦਾ ਉਹ ਬਲਾਕ ਨੇ ਜਿਹੜੇ ਸਾਡੇ ਅਗਲੇ ਸ਼ਿਫਟਾਂ 'ਚ ਜਾਂਦੇ ਰਹਿਣਗੇ ਤਨ ਸਭ ਟੱਚ ਕੜਕਾ ਜਿਹੜੀ ਭੇਜਾਂਗੇ ਹੂੰ ਤਾਂ ਇਸ ਤੋਂ ਬਾਅਦ ਜਿਵੇਂ ਤੁਸੀਂ ਵੱਡਾ ਕਾਫਲਾ ਹੀ ਲੈ ਕੇ ਜਾ ਰਹੇ ਹੋ ਘਾਰ ਉੱਥੇ ਭਰੀ ਹੋਈ ਹੈ ਵੱਡੇ ਪੱਧਰ ਤੇ ਉਹਨੂੰ ਕਿਵੇਂ ਕੱਢਿਆ ਜਾਵੇਗਾ ਉਹਦੇ ਲਈ ਕੀ ਪ੍ਰਬੰਧ ਕੀਤੇ ਨੇਗੇ ਉਹਦੇ ਬਾਰੇ ਅਸੀਂ 5000 ਟਰੈਕਟਰ ਅਸੀਂ ਬਣਾਇਆ ਸਾਰੇ ਪੰਜਾਬ ਚੋਂ ਸੰਗਰੂਰ ਜ਼ਿਲ੍ਹੇ ਚੋਂ ਅਸੀਂ 1000 ਟਰੈਕਟਰ ਦਾ ਕਾਫਲਾ ਜਿਹੜਾ ਉਹ ਵੀ ਭੇਜਾਂਗੇ ਹੂੰ ਉਹਦੀ ਬਿਉਂਤ ਹੈਗੀ ਸਾਡੀ ਅਗਲੇ ਦਿਨਾਂ 'ਚ ਕਿਉਂਕਿ ਅਜੇ ਉਹ ਤਾਂ ਚੰਗੀ ਤਰ੍ਹਾਂ ਜਿਹੜਾ ਪਿੰਡਾਂ ਦੇ ਵਿੱਚ ਪਹਿਲਾਂ ਉਹਨਾਂ ਨੂੰ ਖਾਣ ਪੀਣ ਵਾਲਾ ਰਾਸ਼ਨ ਦਾ ਪ੍ਰਬੰਧ ਕਰਕੇ ਜਦੋਂ ਵੀ ਉਹਨਾਂ ਭਰਾਵਾ ਨੂੰ ਟ੍ਰੈਕਟਰਾਂ ਦੀ ਲੋੜ ਹੋਵੇ ਅਸੀਂ ਕਹਿ ਕੇ ਆਏ ਉਹਨਾਂ ਨੂੰ ਸਾਡੀਆਂ ਉਹਦੇ ਟੀਮਾਂ ਨੇ ਲਿਸਟਾ ਬਣਾ ਰਹੀਆਂ ਨੇ ਜਦੋਂ ਉਹ ਸਭ ਤੋਂ ਮੰਗਣਗੇ ਟ੍ਰੈਕਟਰ ਅਸੀਂ ਉਹਦੇ ਟ੍ਰੈਕਟਰ ਉਹਨਾਂ ਕੋਲ ਭੇਜਾਂਗੇ ਤੇ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਔਰਤਾਂ ਦੇ ਪਹਿਨਣ ਵਾਲੇ ਸੂਟ ਵੀ ਤੁਸੀਂ ਇੱਥੋਂ ਲੈ ਕੇ ਕਿਉਂ ਆਉਂਗੇ ਉਹ ਕਿਵੇਂ ਆਈਡੀਆ ਕਿਸ ਤਰ੍ਹਾਂ ਮਤਲਬ ਇਕੱਠਾ ਔਰਤਾਂ ਨੇ ਇਕੱਠੇ ਕੀਤੇ ਨੇ ਬਿਲਕੁਲ ਕਿਉਂਕਿ ਉਹਨਾਂ ਦੇ ਕੱਪੜੇ ਲੀੜੇ ਭਿੱ ਜਿਹੜੀ ਆਪਣੇ ਵਿਆਹਾਂ ਦੇ ਵਿੱਚ ਬੜੇ ਸੌਕ ਨਾਲ ਕੱਢੀਆਂ ਨੇ ਉਹ ਨਵੀਆਂ ਚਾਦਰਾਂ ਨੇ ਨਵੀਆਂ ਦਰੀਆਂ ਨੇ ਨਵੀਆਂ ਰਜਾਈਆਂ ਨੇ ਬਹੁਤ ਵਧੀਆ ਲੋਕਾਂ ਨੇ ਪ੍ਰਵਾਹ ਨਹੀਂ ਕੀਤੀ ਹੈਗੀ ਸਾਰੇ ਸੂਟ ਨੇ ਜਿਹੜੇ ਪੂਰੀ ਤਰ੍ਹਾਂ ਟਰਾਲੀਆਂ ਦੇ ਵਿੱਚ ਸੂਟ ਨੇ ਕੱਪੜੇ ਨੇ ਰਜਾਈਆਂ ਨੇ ਬਿਸਤਰੇ ਸਿਆਲੂ ਅਟਨੇ ਤੇ ਗਰਮੀ ਵਾਲੇ ਅਟ ਬਿਸਤਰੇ ਨੇ ਪੂਰੀ ਤਿਆਰੀ ਦੇ ਨਾਲ ਅਸੀਂ ਉਹ ਵੀ ਸਮਾਨ ਜਿਹੜਾ ਉਹਨਾਂ ਲੋਕਾਂ ਨੂੰ ਪਹੁੰਚਾਇਆ ਜਾਵੇ ਬਿਲਕੁਲ ਉਹਨਾਂ ਨੂੰ ਵੰਡ ਕੇ ਹਾਂਜੀ ਬਿਲਕੁਲ ਭਾਰਤੀ ਕਿਸਾਨ ਜੀ ਦੀ ਏਕਤਾ ਅਗਰਾਹ ਦੇ ਵੱਲੋਂ ਅੱਜ ਵੱਡਾ ਕਾਫਲਾ ਹੈਗਾ ਜਿਹੜਾ ਗੁਰਦੁਆਰਾ ਮਾਸਪੂਣਾ ਸਾਹਿਬ ਤੋਂ ਜਿਹੜਾ ਚਲਾਇਆ ਜਾ ਰਿਹਾ ਹੈਗਾ ਲੰਮਾ ਕਾਫਲਾ ਹੈਗਾ ਜਿਹੜਾ ਅੱਜ ਇਹ ਜਿਹੜਾ ਅੰਮ੍ਰਿਤਸਰ ਦੇ ਜਨਾਲਾ ਦੇ ਵਿੱਚ ਪਹੁੰਚੇਗਾ ਜਿੱਥੇ ਉਸ ਇਲਾਕੇ ਦੇ ਪਿੰਡਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਸਰਵੇ ਕੀਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਉੱਥੇ ਪਹੁੰਚ ਕੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇਹ ਰਾਹਤ ਦਾ ਸਮਾਨ ਹੈਗਾ ਉਹ ਵੰਡਿਆ ਜਾਵੇਗਾ ਦੈਨਿਕ ਸਵੇਰਾ ਟੀਵੀ ਤੋਂ ਕੁਲਵੀਰ ਸਿੰਘ ਸੰਗਰੂਰ